ਅਸੀਂ ਸਭ ਬਹੁਤ ਖੁਸ਼ ਹਾਂ ਇਹ ਯੋਜਨਾ ਤੋਂ।
ਦਿਲੋਂ ਧੰਨਵਾਦ ਕਰਦੇ ਹਾਂ।
ਧੰਨਵਾਦ ਕਰਦੇ ਹਾਂ ਮਾਨ ਸਰਕਾਰ ਸਾਹਿਬ ਦਾ।
ਪੰਜਾਬ ਸਰਕਾਰ ਵੱਲੋਂ ਸਿਹਤ ਖੇਤਰ 'ਚ ਕ੍ਰਾਂਤੀਕਾਰੀ ਪਹਿਲ ਕਦਮੀਆਂ ਲਗਾਤਾਰ ਜਾਰੀ ਹਨ। ਅੱਠ ਸੌ ਇਕਾਸੀ ਆਮ ਆਦਮੀ ਕਲੀਨਿਕਾਂ ਰਾਹੀਂ ਮੁਫਤ ਦਵਾਈਆਂ, ਮੁਫਤ ਮੈਡੀਕਲ ਟੈਸਟ ਅਤੇ ਵਧੀਆ ਇਲਾਜ ਦੀ ਸੁਵਿਧਾ ਦੇਣ ਤੋਂ ਬਾਅਦ ਮੁੱਖ ਮੰਤਰੀ ਸਿਹਤ ਕਾਰਡ ਬਣਾਉਣ ਲਈ ਰਜਿਸਟ੍ਰੇਸ਼ਨ ਦੀ ਸ਼ੁਰੂਆਤ ਤਰਨਤਾਰਨ ਅਤੇ ਬਰਨਾਲਾ ਜ਼ਿਲ੍ਹਿਆਂ ਤੋਂ ਕਰ ਦਿੱਤੀ ਗਈ ਹੈ। ਸੂਬੇ ਦੇ ਹਰ ਪਰਿਵਾਰ ਨੂੰ ਮੁੱਖ ਮੰਤਰੀ ਸਿਹਤ ਯੋਜਨਾ ਤਹਿਤ ਦਸ ਲੱਖ ਰੁਪਏ ਤੱਕ ਦੇ ਨਗਦ ਰਹਿਤ ਇਲਾਜ ਦੀ ਸਹੂਲਤ ਮਿਲੇਗੀ। ਰਜਿਸਟ੍ਰੇਸ਼ਨ ਕਰਵਾਉਣ ਆਏ ਲੋਕਾਂ ਵੱਲੋਂ ਇਸ ਉਪਰਾਲੇ ਲਈ ਪੰਜਾਬ ਸਰਕਾਰ ਅਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਧੰਨਵਾਦ ਕੀਤਾ ਗਿਆ ਹੈ।
ਅੱਜ ਅਸੀਂ ਇੱਥੇ ਦਸ ਲੱਖ ਵਾਲਾ ਬੀਮਾ ਕਾਰਡ ਬਣਵਾਉਣ ਆਏ ਆ। ਐਵੇਂ ਜਿਵੇਂ ਆ ਜਿਹੜਾ ਦਸ ਲੱਖ ਦਾ ਬੀਮਾ ਵਾ, ਇਹਦਾ ਹਰ ਵਰਗ ਫਾਇਦਾ ਉਠਾਏਗਾ।
ਆਪਣਾ ਦਸ ਲੱਖ ਵਾਲਾ ਕਾਰਡ ਬਣਵਾਉਣ ਆਏ ਸੀ। ਸਾਨੂੰ ਬਹੁਤ ਖੁਸ਼ੀ ਆ ਸਰਕਾਰ ਜੋ ਕੰਮ ਕਰ ਰਹੇ ਆ।
ਮੈਂ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਏਡੀ ਵੱਡੀ ਇਹ ਕੰਮ ਕੀਤਾ ਵਾ।
ਸਾਰਿਆਂ ਨੂੰ ਸਹੂਲਤ ਮਿਲੂਗੀ ਔਰ ਮੈਂ ਵੀ ਅੱਜ ਇੱਥੇ ਕਾਰਡ ਬਣਾਉਣ ਆਇਆ ਵਾਂ ਔਰ ਸਾਰਿਆਂ ਨੂੰ ਬੜੇ ਭੈਣ ਭਰਾ ਸਾਰੇ ਖੁਸ਼ ਆ ਕਿ ਪੰਜਾਬ ਸਰਕਾਰ ਨੇ ਬਹੁਤ ਵਧੀਆ ਯੋਜਨਾ ਬਣਾਈ ਆ, ਬਹੁਤ ਵਧੀਆ ਉਪਰਾਲਾ ਕੀਤਾ ਵਾ।
ਜ਼ਿਕਰਯੋਗ ਹੈ ਕਿ ਇਸ ਇਤਿਹਾਸਕ ਪਹਿਲ ਨੂੰ ਕਰਨ ਵਾਲਾ ਪੰਜਾਬ ਦੇਸ਼ ਦਾ ਪਹਿਲਾ ਸੂਬਾ ਬਣ ਗਿਆ ਹੈ।